ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕੁਝ ਦੋਸਤਾਂ ਨੇ ਕਹਿ ਕੇ ਵੀਡੀਓ ਬਣਵਾਈ ਹੈ ਕਿ ਵੀਡੀਓ ਬਣਾਓ ਜਿਹੜੇ ਮੱਛਰਾਂ ਤੋਂ ਪਸ਼ੂਆਂ ਨੂੰ ਬਚਾਇਆ ਜਾ ਸਕੇ। ਬਰਸਾਤਾਂ ਦੇ ਕਾਰਨ ਮੱਛਰ ਬਹੁਤ ਹੋ ਗਏ ਨੇ ਤੇ ਪਸ਼ੂਆਂ ਨੂੰ ਤੰਗ ਬਹੁਤ ਕਰਦੇ ਨੇ। ਉਹ ਤੁਹਾਨੂੰ ਇੱਕ ਛੋਟਾ ਜਿਹਾ ਨੁਕਤਾ ਦੱਸਦੇ ਹਾਂ, ਜਿਨ੍ਹਾਂ ਨੂੰ ਮੈਂ ਕਾਫੀ ਦੇਰ ਤੋਂ ਵਰਤਦੇ ਹਾਂ, ਕਾਫੀ ਦੋ ਤਿੰਨ ਸਾਲ ਤੋਂ ਵਰਤ ਰਹੇ ਹਾਂ ਤੇ ਬਹੁਤ ਵਧੀਆ ਰਿਜ਼ਲਟ ਨੇ। ਉਹਦੇ 'ਚ ਕਰਨਾ ਕੀ ਹੈ ਜੀ, ਆਪਾਂ ਸਭ ਤੋਂ ਪਹਿਲਾਂ ਇੱਕ ਡੀਜ਼ਲ ਲੈਣਾ ਜੀ, ਜਿੱਦਾਂ ਦੋ ਲੀਟਰ ਡੀਜ਼ਲ ਹੈ, ਉਹਦੇ ਵਿੱਚ ਪਾਈਆ ਆਈਡੀਏ ਨਾਲ ਤੁਸੀਂ ਪਾਈਆ ਤੇਲ ਸਰ੍ਹੋਂ ਦਾ ਪਾ ਲਓ, ਪਾਈਆ ਹੀ ਇਹਦੇ 'ਚ ਕਾਲਾ ਤੇਲ ਹੈ, ਕਾਲਾ ਤੇਲ ਪਾ ਲਓ। ਉਸ ਤੋਂ ਬਾਅਦ ਕੀ ਹੋ ਗਿਆ, ਫਰਨੈਲ, ਹਾਂ ਫਰਨੈਲ ਦੀਆਂ ਗੋਲੀਆਂ ਕੁੱਟ ਕੇ ਪਾਊਡਰ ਬਣਾ ਲਓ। ਵਿੱਚ ਕੋਈ ਵੀਹ ਤੀਹ ਫਰਨੈਲ ਦੀਆਂ ਗੋਲੀਆਂ ਨੇ, ਇਹ ਪਾ ਲਓ, ਤੀਹ ਚਾਲੀ ਜਿੰਨੀਆਂ ਪਾ ਲਓਗੇ ਫਾਇਦਾ ਹੀ ਹੈ ਇਹਦਾ। ਇਹਨਾਂ ਨੂੰ ਕੁੱਟ ਕੇ ਦੋਨਾਂ ਨੂੰ, ਫਰਨੈਲ ਤੇ ਮੁਸ਼ਕਪੂਰ ਦੀਆਂ ਟਿੱਕੀਆਂ, ਸੌਰੀ ਮੁਸ਼ਕਪੂਰ ਦੀਆਂ ਟਿੱਕੀਆਂ, ਦੋਨਾਂ ਨੂੰ ਕੁੱਟ ਕੇ ਪਾਊਡਰ ਬਣਾ ਲਓ। ਇੱਕ ਇੱਦਾਂ ਦੇ ਖੁੱਲ੍ਹੇ ਭਾਂਡੇ ਦੇ ਵਿੱਚ ਇਕੱਠਾ ਕਰਕੇ ਸਾਰਾ ਮਿਸ਼ਰਣ ਇਕੱਠਾ ਕਰ ਲਓ, ਇਹਨੂੰ ਬਣਾ ਲਓ। ਡੀਜ਼ਲ, ਕਾਲਾ ਤੇਲ, ਸਰ੍ਹੋਂ ਦਾ ਤੇਲ ਅਤੇ ਇਹ ਪਾਊਡਰ ਹੋ ਜਾਊਗਾ ਇਹਨਾਂ ਦੋਨਾਂ ਗੋਲੀਆਂ ਦਾ। ਅਤੇ ਤੀਸਰਾ ਲੈਣਾ ਹੈ ਤਾਰਾਬੀਨ ਦਾ ਤੇਲ, ਪਾਈਆ ਤਾਰਾਬੀਨ ਦਾ ਇਹਦੇ ਵਿੱਚ ਤੇਲ ਪਾਉਣਾ, ਉਹ ਇਸ ਟਾਈਮ ਮੇਰੇ ਕੋਲ ਹੈ ਨਹੀਂ, ਵੈਸੇ ਚੱਲ ਜੇਗਾ ਨਾ ਵੀ ਪਾਇਆ ਗਿਆ ਤਾਂ। ਇਹ ਪਾ ਕੇ ਸਾਰਿਆਂ ਨੂੰ ਇਕੱਠਾ ਕਰ ਲੈਣਾ ਅਤੇ ਘੋਲ ਜਿਹੜੇ ਪੰਜ ਛੇ ਘੋਲ ਬਣ ਗਏ ਆਪਣੇ ਕੋਲ ਸਾਰੇ, ਉਹਨਾਂ ਨੂੰ ਮਿਲਾ ਕੇ ਇੱਕ ਇੱਦਾਂ ਦੇ ਫੁਹਾਰੇ 'ਚ ਪਾ ਲਿਆ। ਫਿਰ ਸਾਰੇ ਪਸ਼ੂਆਂ ਨੂੰ ਇੱਦਾਂ ਚੰਗੀ ਤਰ੍ਹਾਂ ਇੱਦਾਂ ਕਰਕੇ ਲਾ ਦਿਓ ਚੰਗੀ ਤਰ੍ਹਾਂ। ਫਿਰ ਸਾਰੀ ਰਾਤ ਇਹਨਾਂ ਨੂੰ ਮੱਛਰ ਮੱਖੀ ਨਹੀਂ ਲੜਦਾ ਜੀ, ਬਿਲਕੁਲ ਵਧੀਆ ਖੜ੍ਹੀਆਂ ਰਹਿੰਦੀਆਂ। ਲੱਤਾਂ ਲੁੱਤਾਂ ਨੂੰ ਚੰਗੀ ਤਰ੍ਹਾਂ ਲਾ ਦਿਓ। ਅਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਬੇਜ਼ਬਾਨੀਆਂ ਦਾ ਪੁੰਨ ਵਾਲਾ ਕੰਮ ਹੈ ਕਿ ਆਰਾਮ ਨਾਲ ਰਾਤ ਨੂੰ ਬੈਠਣਗੀਆਂ, ਨਾਲੇ ਤੁਹਾਨੂੰ ਅਸੀਸਾਂ ਦੇਣਗੀਆਂ।